ਅਗਨੀਵੀਰ ਭਰਤੀ ਲਈ ਕੁਆਲੀਫਿਕੇਸ਼ਨ, ਇਹਦੇ ਲਈ ਕੁਆਲੀਫਿਕੇਸ਼ਨ ਤੁਹਾਡੀ ਦਸਵੀਂ ਪਾਸ। ਨੈਕਸਟ ਭਰਤੀ ਕਦੋਂ ਹੋਣੀ ਆ? ਪੰਜਾਬ ਪੁਲਿਸ ਦੀ ਨੈਕਸਟ ਭਰਤੀ ਜਨਵਰੀ ਦੇ ਵਿੱਚ। ਸਰ, ਜਲੰਧਰ ਦੇ ਬੱਚੇ ਤੁਹਾਡੀ ਅਕੈਡਮੀ ਜੁਆਇਨ ਨਹੀਂ ਕਰ ਸਕਦੇ, ਆਉਣ ਜਾਣ ਦਾ ਕਿਵੇਂ ਕਰੀਏ? ਦੇਖੋ ਜੀ, ਜਿਹਨੇ ਸੁਪਨੇ ਪੂਰੇ ਕਰਨੇ ਹੁੰਦੇ ਨੇ ਉਹ ਤਾਂ ਸੱਤ ਸਮੁੰਦਰੋਂ ਪਾਰ ਵੀ ਚਲੇ ਜਾਂਦਾ, ਠੀਕ ਹੈ। ਇਹ ਤਾਂ ਫੇਰ ਪੰਜਾਬ 'ਚ ਆ, ਮੈਂ ਖੰਨੇ 'ਚ ਆ, ਇੰਨਾ ਕਿੱਥੇ ਹੈ ਨਾ। ਬਾਕੀ ਤੁਸੀਂ ਕਾਲ ਕਰੋ, ਮੈਂ ਦੱਸਦਾ ਤੁਹਾਨੂੰ, ਪਲੈਨਿੰਗ ਕਰਦੇ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੁਹਾਨੂੰ ਵੀ। ਇੱਕ ਸੈਂਟੀਮੀਟਰ ਮੇਰੀ ਹਾਈਟ ਸਰ ਘੱਟ ਆ, ਤੇਈ ਨੂੰ ਟਰਾਇਲ ਆ ਐਂਡ ਜ਼ੀਰੋ ਦਾ। ਓਕੇ, ਹੋ ਸਕਦਾ ਕੁਛ ਜੁਗਾੜ ਜੁਗਾੜ ਲਗਾਉਣ 'ਚ ਆਪਾਂ ਐਕਸਪਰਟ ਆ। ਕਾਲ ਕਰੋ ਤੁਸੀਂ ਮੈਨੂੰ, ਦੱਸਦਾ ਇੱਕ ਜੁਗਾੜ ਤੁਹਾਨੂੰ ਮੈਂ। ਸਰ, ਤੁਸੀਂ ਮੈਰਿਡ ਹੋ? ਮੈਰਿਡ ਤਾਂ ਮੈਂ ਨਹੀਂ, ਪਰ ਬੱਚੇ ਮੇਰੇ ਬਹੁਤ ਆ। ਨੈਕਸਟ ਈਅਰ ਕਾਂਸਟੇਬਲ ਦੀ ਪ੍ਰੈਪਰੇਸ਼ਨ ਸ਼ੁਰੂ ਕਰ ਦੇਣੀ ਚਾਹੀਦੀ ਹੈ? ਯੈਸ, ਕਰ ਦੇਣੀ ਚਾਹੀਦੀ ਆ, ਨਹੀਂ ਤਾਂ ਤੁਹਾਡੀ ਜੌਬ ਕਿਸੇ ਹੋਰ ਨੇ ਲੈ ਜਾਣੀ ਆ। ਕਰੋ ਸ਼ੁਰੂ। ਪਲੱਸ ਟੂ ਦੇ ਵਿੱਚ ਬੀਏ ਦੇ ਕਿਹੜੇ ਕਿਹੜੇ ਸਬਜੈਕਟ ਰੱਖਣੇ? ਇਹ ਪੰਜਾਬ ਪੁਲਿਸ ਨਾਲ ਕੋਈ ਸੀਨ ਨਹੀਂ ਇਹਦਾ ਸਬਜੈਕਟ ਸੁੱਟਣਾ ਤੁਹਾਡਾ, ਤੁਸੀਂ ਆਰਟਸ ਤੋਂ ਕੀਤੀ ਹੋਵੇ, ਕਾਮਰਸ ਤੋਂ ਕੀਤੀ ਹੋਵੇ, ਮੈਡੀਕਲ, ਨਾਨ ਮੈਡੀਕਲ, ਕੋਈ ਇਸ਼ੂ ਨਹੀਂ ਆ, ਠੀਕ ਹੈ। ਬਾਕੀ ਡਿਪੈਂਡ ਕਰਦਾ ਇੰਡੀਵਿਜੂਅਲ ਟੂ ਇੰਡੀਵਿਜੂਅਲ ਗੋਲ ਤੁਹਾਡਾ ਕੀ ਕਰਨਾ ਤੁਸੀਂ ਲਾਈਫ ਦੇ ਵਿੱਚ, ਉਸ ਹਿਸਾਬ ਨਾਲ ਤੁਸੀਂ ਆਪਣਾ ਕਰੋ। ਪੰਜਾਬ ਪੁਲਿਸ ਦਾ ਨਿਊ ਬੈਚ ਕਦੋਂ ਸਟਾਰਟ ਹੋਏਗਾ? ਦੇਖੋ ਜੀ, ਲੋਕਲ ਬੱਚੇ ਲਈ ਤਾਂ ਸਟਾਰਟ ਹੋ ਚੁੱਕਿਆ ਤੇ ਬਾਕੀ ਰਹਿਣ ਸਹਿਣ ਬੱਚਿਆਂ ਦੇ ਲਈ ਜਲਦੀ ਪਲੈਨਿੰਗ ਕਰਦੇ ਹਾਂ ਜਨਵਰੀ ਤੱਕ। ਸਰ, ਮੈਂ ਪਲੱਸ ਟੂ ਪੇਪਰ ਦੇਣੇ ਆ ਐਂਡ ਪਲੱਸ ਟੂ ਤੋਂ ਬਾਅਦ ਮੈਂ ਪੁਲਿਸ ਦੀ ਤਿਆਰੀ ਕਰਾਂ ਜਾਂ ਗ੍ਰੈਜੂਏਸ਼ਨ? ਮੋਸਟਲੀ ਬੱਚਿਆਂ ਦੇ ਇਹੀ ਕੁਐਸਚਨ ਹੁੰਦਾ, ਕੀ ਕੀਤਾ ਜਾਵੇ ਨਾ। ਤੁਸੀਂ ਆਪਣਾ ਪ੍ਰਾਈਵੇਟ ਆ ਜਿਹੜਾ ਬੀਏ ਵਗੈਰਾ ਕਰ ਲਓ ਤੇ ਨਾਲ ਦੀ ਨਾਲ ਆਪਣੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ, ਨੋ ਇਸ਼ੂ। ਸਰ, ਮੇਰੀ ਹਾਈਟ ਇੱਕ ਸੌ ਉਣਾਸੀ ਆ, ਇੱਕ ਸੌ ਸੱਤਰ ਕਰਨੀ ਆ, ਦੱਸੋ ਇਹਦਾ ਕੀ ਕਰ। ਤੁਸੀਂ ਕਾਲ ਕਰੋ ਮੈਨੂੰ, ਬਾਕੀ ਮੈਂ ਦੱਸਦਾ। ਸਰ, ਜੁਆਇਨ ਕਰਨੀ ਅਕੈਡਮੀ ਕਦੋਂ ਕਰੀਏ? ਅੱਜ ਹੀ ਕਰੋ, ਆ ਜਾਓ ਛੇਤੀ, ਭੱਜ ਜਾਓ ਦੌੜ ਕੇ। ਸਰ, ਅਕੈਡਮੀ ਵਿੱਚ ਹੋਰ ਗਰਲਜ਼ ਲਈ ਜਿਮ ਵੀ ਹੈਗੀ ਆ। ਦੇਖੋ, ਤੁਹਾਡਾ ਨਾ ਮੋਸਟਲੀ ਪਤਾ ਕੀ ਆ, ਹੁਣ ਸਭ ਤੋਂ ਪਹਿਲਾਂ ਤੁਹਾਡਾ ਫੋਕਸ ਹੋਣਾ ਚਾਹੀਦਾ ਗਰਾਊਂਡ ਫਿੱਟ ਹੋਣ ਦਾ, ਟਰਾਇਲ ਫਿੱਟ ਹੋਣ ਦਾ, ਠੀਕ ਹੈ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਨੇ, ਠੀਕ ਹੈ। ਤੇ ਦੂਸਰੀ ਗੱਲ ਹੈ ਨਾ, ਬੱਚੇ ਬਹੁਤ ਕਨਫਿਊਜ਼ ਹੁੰਦੇ ਨੇ ਵੀ ਗਰਾਊਂਡ ਫਿੱਟ ਹੋਈ ਹੈ, ਜਿਮ ਲੱਗੀ, ਕੀ ਕਰੀਏ ਨਾ। ਜਿਮ ਕੁਝ ਹੋਰ ਚੀਜ਼ ਹੈ ਬੱਚੇ, ਗਰਾਊਂਡ ਕੁਝ ਹੋਰ ਚੀਜ਼ ਹੈ, ਠੀਕ ਹੈ, ਇੱਦਾਂ ਹੀ। ਤੇ
ਸਰ, ਫੈਟ ਲੋਸ ਲਈ ਕਿੰਨੀ ਰੋਟੀ ਖਾ ਸਕਦੇ ਹਾਂ, ਡੇਲੀ ਪ੍ਰੈਕਟਿਸ ਕਰਦੇ ਹਾਂ? ਬੱਚੇ ਦੇਖੋ, ਇੱਦਾਂ ਨਹੀਂ ਕੁਛ ਹੁੰਦਾ ਨਾ, ਤੁਹਾਡੀ ਡੇਲੀ ਮੈਕਰੋ ਸੈੱਟ ਕਰਨੀ ਪੈਂਦੀ ਹੈ, ਠੀਕ ਆ। ਜਿਵੇਂ ਤੁਸੀਂ ਕਹਿੰਦੇ ਨਾ ਕਿ ਹਾਂ ਵੀ ਡਾਈਟ ਪਲਾਨ ਵਾਲਾ ਉਹ ਸਭ ਸੀ, ਤਾਂ ਪ੍ਰੋਪਰ ਬੰਦਾ ਦੇਖਣਾ ਪੈਂਦਾ, ਏਜ, weight, height according ਸਾਰਾ ਕੁਝ ਦੇਖ ਕੇ, ਤੁਹਾਡੀ ਕਿੰਨੀ ਡੇਲੀ ਦੀ ਇਨਟੇਕ ਆ ਕੈਲੋਰੀਜ਼ ਉਹ ਦੇਖ ਕੇ, ਉਸ ਤੋਂ ਬਾਅਦ ਫਿਰ ਕਿਤੇ ਤੁਹਾਨੂੰ ਇੱਕ ਮੈਕਰੋਸ 'ਤੇ ਰੱਖਣਾ ਪੈਂਦਾ, ਪੰਜ ਸੌ ਮੈਕਰੋਸ ਕੈਲੋਰੀਜ਼ ਡਾਊਨ ਕਰਕੇ, ਹਜ਼ਾਰ ਡਾਊਨ ਕਰਕੇ, ਲੰਬਾ ਪ੍ਰੋਸੈਸ ਆ ਸਾਰਾ ਕੁਝ, ਇਹ ਸਭ ਚੀਜ਼ਾਂ ਹੈ ਨਾ। ਅਤੇ ਤੁਸੀਂ ਲਓ ਡਾਈਟ ਪਲਾਨ ਲਓ ਮੇਰੇ ਤੋਂ, ਆਪਾਂ ਤੁਹਾਨੂੰ ਫੈਟ ਲੋਸ ਵਿੱਚ ਹੈਲਪ ਕਰਦੇ ਹਾਂ ਸਾਰਾ, ਹੈ ਨਾ। ਸਰ, ਪੰਜਾਬ ਪੁਲਿਸ ਕਾਂਸਟੇਬਲ ਦੀ ਨਿਊ ਭਰਤੀ ਕਦੋਂ ਆ? ਜਨਵਰੀ ਦੇ ਵਿੱਚ ਹਮੇਸ਼ਾ ਨੋਟੀਫਿਕੇਸ਼ਨ ਆਊਟ ਕਰਦੇ ਨੇ ਉਹ, ਅਤੇ ਦੇਖੋ ਥਰਟੀ ਫਸਟ ਜਨਵਰੀ ਤੱਕ ਨੋਟੀਫਿਕੇਸ਼ਨ ਆਊਟ ਕਰ ਦੇਣਗੇ। ਜਦ ਤੱਕ ਤੁਸੀਂ ਤਿਆਰੀਆਂ ਕਰੋ ਔਨਲਾਈਨ।
ਸਰ, ਅਸੀਂ ਐਡਮਿਸ਼ਨ ਕਰਾਉਣ ਆਈਏ ਤੇ ਕਦੋਂ ਆਈਏ? ਤੁਸੀਂ ਮੈਨੂੰ ਕਾਲ ਕਰ ਲਓ, ਠੀਕ ਹੈ? ਕਾਲ ਕਰਕੇ ਮੈਂ ਤੁਹਾਨੂੰ ਟਾਈਮ ਦਿੰਦਾ, ਫਿਰ ਉਸ ਤੁਸੀਂ ਟਾਈਮ ਆ ਸਕਦੇ ਹੋ। ਐਂਡ ਮੈਂ ਬਹੁਤ ਵਧੀਆ। ਸਰ, ਪੰਜਾਬ ਪੁਲਿਸ ਫਿਜ਼ੀਕਲ ਦੀ ਤਿਆਰੀ ਕਦੋਂ ਸਟਾਰਟ ਕਰ ਦੇਣੀ ਚਾਹੀਦੀ ਹੈ, ਐਗਜ਼ਾਮ ਤੋਂ ਬਾਅਦ ਜਾਂ ਕਿਵੇਂ? ਦੇਖੋ ਬੱਚੇ, ਇਹ ਡਿਪੈਂਡ ਕਰਦਾ, ਜੇ ਤੁਸੀਂ ਬਹੁਤ ਜ਼ਿਆਦਾ ਮੋਟੇ ਹੋ ਫਿਰ ਤੁਸੀਂ ਹੁਣੇ ਸਟਾਰਟ ਕਰੋ। ਜੇ ਤੁਸੀਂ ਨਾਰਮਲ ਤੁਹਾਡੀ ਫਿਟਨੈਸ ਹੈ, ਫਿਜ਼ੀਕਲ ਫਿਟਨੈਸ ਦਾ ਇਹ ਨਹੀਂ ਆ, ਤੁਸੀਂ ਮੈਂ ਬਾਰ ਬਾਰ ਕਹਿ ਰਿਹਾ ਹੁੰਦਾ, ਫਿਜ਼ੀਕਲ ਟ੍ਰਾਇਲ ਤੱਕ ਸੀਮਤ ਨਾ ਰੱਖੋ। ਹਰ ਰੋਜ਼ ਆਪਣੀ ਬੋਡੀ ਨੂੰ ਟਾਈਮ ਦਿਓ। ਤੁਸੀਂ ਸਟੱਡੀ ਨਹੀਂ ਦਿੰਦੇ ਹੋ, ਖਾਣ ਪੀਣ ਤੁਹਾਡਾ ਹਰ ਰੋਜ਼ ਦਾ ਰਹਿੰਦਾ ਸਾਰਾ, ਤਾਂ ਇੱਦਾਂ ਹੀ ਅੱਧਾ ਘੰਟਾ, ਇੱਕ ਘੰਟਾ ਆਪਣੀ ਬੋਡੀ ਨੂੰ ਜ਼ਰੂਰ ਦਿਓ ਫਿਜ਼ੀਕਲ ਐਕਸਰਸਾਈਜ਼ ਦੇ ਲਈ, ਠੀਕ ਹੈ? ਰਨ ਦੀ ਸ਼ੁਰੂਆਤ ਕਦੋਂ ਕਰ ਦੇਣੀ ਚਾਹੀਦੀ ਹੈ? ਮੇਰੀ ਏਜ ਟਵੰਟੀ ਟੂ ਆ। ਬਸ ਕਰੋ ਜੀ ਸ਼ੁਰੂਆਤ ਜਲਦੀ, ਠੀਕ ਹੈ? ਐਕਸਰਸਾਈਜ਼ 'ਤੇ ਆਪਣਾ ਧਿਆਨ ਦਿਓ, ਰਨਿੰਗ, ਸਟਰੈਂਥ ਵਰਕਆਊਟ ਸਾਰਾ, ਹੈ ਨਾ? ਸਰ, ਏਜ ਔਰ ਹਾਈਟ ਕਿੰਨੀ ਚਾਹੀਦੀ? ਦੇਖੋ, ਪੰਜਾਬ ਪੁਲਿਸ ਲਈ ਤਾਂ ਤੁਸੀਂ ਹੈ ਨਾ ਪੰਜ ਫੁੱਟ ਦੋ ਇੰਚ ਹਾਈਟ ਜੇ ਤੁਸੀਂ ਗਰਲ ਹੋ, ਪੰਜ ਫੁੱਟ ਸੱਤ ਜੇ ਤੁਸੀਂ ਬੋਏ ਹੋ। ਇਸ ਤੋਂ ਬਾਅਦ ਏਜ ਤੁਹਾਡੀ ਅਠਾਰਾਂ ਪਲੱਸ, ਪਲੱਸ ਟੂ ਪਾਸ ਕਾਂਸਟੇਬਲ ਦੇ ਲਈ, ਗ੍ਰੈਜੂਏਸ਼ਨ ਚਾਹੀਦੀ ਤੁਹਾਡੀ ਐਸ I ਵਗੈਰਾ ਦੇ ਲਈ। ਸਰ, ਪੰਜਾਬ ਪੁਲਿਸ ਜੁਆਇਨ ਕਰ ਲਈ, ਮੈਂ ਪਲੱਸ ਵਨ ਵਿੱਚ ਕਿਹੜਾ ਸਬਜੈਕਟ ਰੱਖਾਂ? ਪਲੱਸ ਵਨ ਦੇ ਵਿੱਚ ਤੁਸੀਂ ਸਬਜੈਕਟ ਦਾ ਕੋਈ ਮੇਨ ਰੋਲ ਨਹੀਂ ਹੈ ਜੀ, ਠੀਕ ਹੈ? ਤੁਸੀਂ ਕਿਸੇ ਵੀ arts, medical, non medical, commerce, ਕਿਸੇ ਤੋਂ ਵੀ ਕਰ ਸਕਦੇ ਹੋ, ਨੋ ਇਸ਼ੂ, ਬਟ ਇੱਕ ਸਬਜੈਕਟ ਜ਼ਰੂਰ ਰੱਖੋ, ਫਿਟਨੈਸ, ਸਟੱਡੀ, ਕੰਪੀਟੀਟਿਵ ਐਗਜ਼ਾਮ ਦੀ। ਸਰ, ਮੈਂ ਅਕੈਡਮੀ ਜੁਆਇਨ ਕਰਨੀ ਆ, ਉਹਦੇ ਲਈ ਗੱਲ ਕਰਨੀ ਆ। ਹਾਂਜੀ ਹਾਂਜੀ, ਕਰੋ, ਐਨੀ ਟਾਈਮ, ਆਪਾਂ ਹੀ ਕੰਮ ਵਾਸਤੇ ਬੈਠੇ ਹਾਂ। ਹੈਲੋ, ਕਰੋ ਤੁਸੀਂ ਵੀ ਕਾਲ। ਗੁਰੂ ਜੀ, ਬਹੁਤ ਸਾਰਾ ਪਿਆਰ। ਜਿਮ ਕਿਵੇਂ, ਠੀਕ ਆ? ਕਿਵੇਂ ਚੱਲਦੀ ਤੇਰੀ ਜਿਮ ਤੇਰੀ? ਮੈਂ ਇਸ ਲਈ ਟੈਸਟ ਲਈ ਕੋਈ ਬੈਸਟ ਬੁੱਕਸ ਦੱਸੋ। ਓਕੇ, ਕੋਈ ਨਾ ਜੀ, ਐਂ ਕਰੋ, ਆਪਾਂ ਜਲਦੀ ਉਹ ਆਪਣੇ ਕਿਸੇ ਸਬ ਇੰਸਪੈਕਟਰ ਬੱਚੇ ਦਾ ਇੰਟਰਵਿਊ ਲੈਂਦੇ ਹਾਂ, ਠੀਕ ਹੈ? ਹਾਲੇ ਉਹ ਟ੍ਰੇਨਿੰਗ 'ਤੇ ਗਏ ਹੋਏ ਨੇ ਆਪਣੇ, ਠੀਕ ਹੈ? ਹਾਲੇ ਟ੍ਰੇਨਿੰਗ ਤੋਂ ਬੇਲ ਨਹੀਂ ਚੱਲ ਰਹੀ ਹਾਲੇ ਉਹਨਾਂ ਨੂੰ, ਅਤੇ ਜਿਵੇਂ ਵਿਹਲੇ ਹੁੰਦੇ ਨੇ ਆਪਾਂ ਤੁਹਾਨੂੰ ਉਹਨਾਂ ਦਾ ਇੰਟਰਵਿਊ ਵਿਦ ਲੈ ਲਾਂਗੇ ਆਪਾਂ ਸਾਰਾ। ਤੁਸੀਂ ਜੋ ਵੀ ਕੁਐਸਚਨ ਕੁਐਰੀ ਹੋਈ ਤੁਹਾਨੂੰ ਦੱਸ ਦਿਓ। ਅਤੇ ਫਿਲਹਾਲ ਦੇ ਲਈ ਤੁਸੀਂ ਇੰਝ ਕਰੋ ਅਤੇ ਇੱਕ ਟੈਲੀਗ੍ਰਾਮ 'ਤੇ ਚੈਨਲ ਵਾਇਰਲ ਕਲਾਸਿਸ ਕਰਕੇ, ਉੱਥੇ ਜਾ ਕੇ ਕੰਟੈਕਟ ਕਰੋ। ਉਹ ਜਿਹੜੇ ਐਡਮਿਨ ਨੇ ਉਹਨਾਂ ਦੇ, ਉਹ ਆਪਣੇ ਹੀ ਬੱਚੇ ਨੇ, ਅਤੇ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ, ਤੁਹਾਨੂੰ ਉਹ ਸਾਰਾ ਡਿਟੇਲ ਦੇ ਵਿੱਚ ਜਾਣਕਾਰੀ ਦੇ ਦੇਣਗੇ। ਸਰ ਜੀ, ਕੀ ਹਾਲ ਚਾਲ? ਪੂਰੀ ਚੜ੍ਹਦੀ ਕਲਾ 'ਚ ਜੀ, ਤੁਸੀਂ ਆਪਣਾ ਸੁਣਾਓ। ਸਰ, ਮੇਰੀ ਹਾਈਟ ਆਈਸਾਈਟ ਵੀਕ ਆ ਅਤੇ ਪੰਜਾਬ ਪੁਲਿਸ ਭਰਤੀ ਹੋ ਸਕਦਾ? ਬੜੇ ਆਰਾਮ ਨਾਲ ਸਕਦੇ, ਮੁੰਡੇ ਚਾਹੇ ਕੁੜੀ ਹੋ, ਚਾਹੇ ਐਨਕ ਲੱਗੀ ਹੋ ਤੁਹਾਡੇ, ਕੁਛ ਵੀ ਆ, ਭਰਤੀ ਹੋ ਸਕਦਾ ਆਰਾਮ ਨਾਲ।